ਪਤਾ ਚੱਲਿਆ ਸੀਗੇ ਕਿ ਕੋਈ ਬੱਚੇ ਬਿਮਾਰ ਹੋਏ ਆ ਕੇਕ ਖਾ ਕੇ, ਤਾਂ ਫਿਰ ਜਦੋਂ ਹੀ ਸਾਨੂੰ ਪਤਾ ਚੱਲਿਆ, ਅਸੀਂ ਜਿਹੜਾ ਹੈਗਾ ਆਪਣੀ ਪੂਰੀ ਹੈਲਥ ਟੀਮ ਨਾਲ ਇੱਥੇ ਆਪਣਾ ਸੈਂਪਲ ਲੈਣ ਆਏ ਹਾਂ। ਹੁਣੇ ਅਸੀਂ ਜਿਹੜੇ ਹੈਗੇ ਆ ਉੱਪਰ ਭੇਜਾਂਗੇ, ਜਦੋਂ ਰਿਪੋਰਟ ਆਏਗੀ, ਜੋ ਵੀ ਰਿਪੋਰਟ ਆਉਂਦੀ ਆ ਉਹਦੇ ਅਨੁਸਾਰ ਕਾਨੂੰਨੀ ਜੋ ਵੀ ਹੈਗਾ ਕਾਰਵਾਈ ਰਿਪੋਰਟ ਦੇ ਮੁਤਾਬਿਕ ਕੀਤੀ ਜਾਏਗੀ।
ਬੇਟੇ ਨੇ ਸੋਚਿਆ ਸ਼ਾਇਦ ਮੇਰੀ ਦੁਕਾਨ ਤੋਂ ਕੋਈ ਮਿਸ ਹੈਪਨਿੰਗ ਨਾ ਹੋਈ ਹੋਵੇ, ਇਹ ਵੀ ਸ਼ੋਰ ਨਹੀਂ ਕਿ ਮੇਰੀ ਦੁਕਾਨ ਤੋਂ ਫੂਡ ਗਿਆ ਸੀ ਜਾਂ ਨਹੀਂ ਗਿਆ ਸੀਗਾ। ਲੈ ਕੇ ਗਿਆ ਹੈਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਾ ਕੇ ਉਹ ਕੀਤਾ ਗਿਆ, ਉਹਨਾਂ ਨੂੰ ਹਸਪੀਟਲਾਈਜ਼ ਕਰਵਾਇਆ। ਉਹਨੇ ਬੇਟੇ ਨੇ ਇੱਕ ਇਨਸਾਨੀਅਤ ਬੇਸ ਤੇ ਆਪਣਾ ਫਰਜ਼ ਸਮਝਦੇ ਹੋਏ। ਉਸ ਵੇਲੇ ਟੋਟਲ ਕੋਈ 13-14 ਪਰਸਨ ਸੀਗੇ ਜੋ ਮੈਨੂੰ ਬੇਟੇ ਨੇ, ਮੈਂ ਖੁਦ ਇੱਕ ਪੇਸ਼ੈਂਟ ਹਾਂ, ਡਿਪਰੈਸ਼ਨ ਪੇਸ਼ੈਂਟ ਹਾਂ ਤੇ ਮੈਂ ਡਿਊਟੀ ਤੇ ਘੱਟ ਹੀ ਰਹਿੰਦਾ, ਬੇਟਾ ਹੀ ਦੇਖਦਾ ਜ਼ਿਆਦਾ ਕਾਰੋਬਾਰ ਨੂੰ।
ਕਾਰਨ ਰਿਹਾ ਇੱਥੇ ਆਉਣ ਦਾ?
ਹਾਂਜੀ, ਮੈਂ ਡਾਕਟਰ ਗੁਰਪ੍ਰੀਤ ਕੌਰ, DHO Patiala. ਸਾਨੂੰ ਪਤਾ ਚੱਲਿਆ ਸੀਗਾ ਕਿ ਕੋਈ ਬੱਚੇ ਬਿਮਾਰ ਹੋਏ ਆ ਕੇਕ ਖਾ ਕੇ, ਤਾਂ ਫਿਰ ਜਦੋਂ ਹੀ ਸਾਨੂੰ ਪਤਾ ਚੱਲਿਆ, ਅਸੀਂ ਜਿਹੜਾ ਹੈਗਾ ਆਪਣੀ ਪੂਰੀ ਹੈਲਥ ਟੀਮ ਨਾਲ ਇੱਥੇ ਆਪਣਾ ਸੈਂਪਲ ਲੈਣ ਆਏ ਹਾਂ ਤੇ ਇਨਸਪੈਕਸ਼ਨ ਕੀਤੀ ਹੈ ਸਾਰੀ ਇਹਨਾਂ ਦੇ ਮੈਨੂਫੈਕਚਰਿੰਗ ਯੂਨਿਟ ਦੀ ਇਨਸਪੈਕਸ਼ਨ ਕੀਤੀ ਹੈ, ਸਾਰੇ ਪ੍ਰੋਡਕਟਸ ਦੀ ਇਨਸਪੈਕਸ਼ਨ ਕੀਤੀ ਹੈ, ਜੋ ਬਣਦੀਆਂ ਇੰਸਟਰਕਸ਼ਨ ਸੀ ਉਹ ਦਿੱਤੀਆਂ ਨੇ ਤੇ ਸੈਂਪਲ ਲਿੱਤੇ ਹੈ, ਐਨਫੋਰਸਮੈਂਟ ਸੈਂਪਲ ਲਿੱਤੇ ਆ। ਹੁਣੇ ਅਸੀਂ ਜਿਹੜੇ ਹੈਗੇ ਆ ਉੱਪਰ ਭੇਜਾਂਗੇ, ਜਦੋਂ ਰਿਪੋਰਟ ਆਏਗੀ, ਜੋ ਵੀ ਰਿਪੋਰਟ ਆਉਂਦੀ ਆ ਉਹਦੇ ਅਨੁਸਾਰ ਕਾਨੂੰਨੀ ਜੋ ਵੀ ਹੈਗਾ ਕਾਰਵਾਈ ਰਿਪੋਰਟ ਦੇ ਮੁਤਾਬਿਕ ਕੀਤੀ ਜਾਏਗੀ।
ਮੈਮ, ਕੁਝ ਪਤਾ ਲੱਗਿਆ ਕਿ ਬੱਚੇ ਕਿਵੇਂ ਬਿਮਾਰ ਹੋਏ, ਕੀ ਖਾਣ ਨਾਲ ਬਿਮਾਰ ਹੋਏ?
ਨਹੀਂ, ਸਾਨੂੰ ਪੇਰੈਂਟ ਉਧਰੋਂ ਜੋ ਫੈਮਿਲੀ ਹੈ ਜਾਂ ਬੱਚੇ, ਉਹਨਾਂ ਵੱਲੋਂ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ, ਬਟ ਸਾਨੂੰ ਇਹ ਹੈ ਕਿ ਬੱਚੇ ਸਟੇਬਲ ਹੈ ਸਾਰੇ, ਆਊਟ ਆਫ ਡੇਂਜਰ ਹੈ, they all are stable.
ਕੁਝ ਤੁਹਾਨੂੰ ਲੱਗਿਆ ਇੱਥੇ ਆਉਣ ਤੋਂ ਬਾਅਦ ਕਿ ਕੁਝ ਇਸ ਦੇ ਵਿੱਚ ਹੈ ਕੋਈ ਗੜਬੜ ਜਾਂ ਕੁਝ?
ਦੇਖੋ, ਅਸੀਂ ਜੋ ਜੋ ਸਾਨੂੰ ਲੱਗਿਆ ਕਿ ਜਿੱਥੇ ਕੋਈ ਕਮੀ ਮਹਿਸੂਸ ਹੋਈ, ਉੱਥੇ ਅਸੀਂ ਇਹਨਾਂ ਨੂੰ ਇੰਸਟਰਕਸ਼ਨਸ ਦਿੱਤੀਆਂ, ਵਾਰਨਿੰਗ ਦਿੱਤੀ ਹੈ ਤੇ ਉਸ ਤੋਂ ਬਾਅਦ ਜਿਹੜੇ ਹੈਗੇ ਨੇ ਅਸੀਂ ਆਪਣੇ ਸੈਂਪਲ ਲਿੱਤੇ ਨੇ ਤੇ ਸੈਂਪਲ ਅਸੀਂ ਹੁਣ ਉੱਪਰ ਭੇਜਾਂਗੇ।
ਸੈਂਪਲ ਦੇ ਵਿੱਚ
ਅਸੀਂ ਕੇਕ ਤੇ ਬੰਦ ਦੇ ਸੈਂਪਲ ਲਿੱਤੇ ਹੈ।
ਮੈਮ, ਹੋਰ ਵੀ ਕੋਈ ਚੀਜ਼ ਦੇ ਸੈਂਪਲ ਭਰੇ ਜਾਣਗੇ ਇਹਨਾਂ ਦੇ ਵੱਲੋਂ, ਬਦਾਮਾਂ ਦੇ ਭਰੇ ਜਾਣਗੇ?
ਅਸੀਂ ਜਿਹੜੇ ਹੈਗੇ ਆ ਰੂਟੀਨ ਦੇ ਵਿੱਚ ਹੀ ਜਿਹੜੀ ਹੈਗੀ ਸਾਡੀ ਟੀਮ ਜਿਹੜੀ ਹੈਗੀ ਆ ਟਾਈਮ ਟੂ ਟਾਈਮ ਆ ਕੇ ਸੈਂਪਲ ਭਰਦੀ ਰਹਿੰਦੀ ਹੈ।
ਮੈਮ, ਇਹਨਾਂ ਦੇ ਪਟਿਆਲੇ 'ਚ ਕਿੰਨੇ ਕੁ ਸ਼ੌਪ ਨੇ? ਜੇ ਸਾਰੇ ਸ਼ੌਪ ਦੇ ਸੈਂਪਲ ਭਰੋਗੇ ਜਾਂ ਇੱਕ ਦੁਕਾਨ ਦੇ ਭਰੋਗੇ?
ਨਹੀਂ, ਜੋ ਹਜੇ ਤਾਂ ਜਿੱਥੋਂ ਸਾਨੂੰ ਪਤਾ ਚੱਲਿਆ ਸੀ ਕਿ ਬੱਚੇ ਬਿਮਾਰ ਹੋਏ ਆ, ਉੱਥੋਂ ਅਸੀਂ ਅੱਜ ਸੈਂਪਲ ਭਰੇ ਨੇ। ਬਾਕੀ ਸਾਰੀ ਪਟਿਆਲੇ ਦੀ ਅਸੀਂ ਇਹ ਜਿਹੜੀ ਵੀ ਸਾਰੀਆਂ ਸ਼ਾਪਸ, ਸਾਰੀ ਜਗ੍ਹਾ ਤੇ ਅਸੀਂ ਆਪਣੀ ਜਿਹੜੀ ਬੰਦੀ ਜਿਹੜੀ ਹੈਗੀ ਆ ਚੈਕਿੰਗ ਕਰਾਂਗੇ।
ਕਦੋਂ ਤੱਕ ਰਿਪੋਰਟ ਆਉਂਦੀ ਹੈ ਸੈਂਪਲਾਂ ਦੀ, ਜਦੋਂ ਤੁਸੀਂ ਭਰ ਕੇ?
14 ਦਿਨਾਂ ਦੇ ਵਿੱਚ ਰਿਪੋਰਟ ਜਿਹੜੀ ਹੈਗੀ ਆ ਆ ਜਾਂਦੀ ਹੈ ਜੀ, ਤਕਰੀਬਨ 14 ਦਿਨਾਂ। Thank you.
ਅੱਜ ਜਿਹੜਾ ਇਹ ਮੀਡੀਆ ਮੇਰੇ ਕੋਲ ਸਾਰਾ ਇਕੱਠਾ ਹੋਇਆ ਹੈ, ਇਹ ਕਿਸੇ ਨੇ ਇਸ ਚੀਜ਼ ਦੀ ਉਹ ਕੀਤੀ ਗਈ ਸੀ। ਮੇਰੇ ਕੋਲ ਕੁਝ ਪਰਸਨ ਮੇਰੇ ਬੇਟੇ ਦੇ ਕੋਲ ਆਏ ਸਨ, ਉਹਨਾਂ ਨੇ ਆ ਕੇ ਇਹ ਕਿਹਾ ਕਿ ਵੀ ਤੁਹਾਡੀ ਦੁਕਾਨ ਤੋਂ ਕੋਈ ਫੂਡ ਗਿਆ। ਐਕਚੁਅਲ ਉਸੇ ਵੇਲੇ ਥੋੜ੍ਹੀ ਦੇਰ ਪਹਿਲਾਂ ਡਿਊਟੀ ਚੇਂਜ ਹੋਈ ਸੀ, ਮੇਰਾ ਪੋਤਰਾ ਬੈਠਾ ਸੀ, ਉਸ ਤੋਂ ਬਾਅਦ ਉਹ ਆਇਆ। ਬੇਟੇ ਨੇ ਸੋਚਿਆ ਸ਼ਾਇਦ ਮੇਰੀ ਦੁਕਾਨ ਤੋਂ ਕੋਈ ਮਿਸ ਹੈਪਨਿੰਗ ਨਾ ਹੋਈ ਹੋਵੇ, ਇਹ ਵੀ ਸ਼ੋਰ ਨਹੀਂ ਕਿ ਮੇਰੀ ਦੁਕਾਨ ਤੋਂ ਫੂਡ ਗਿਆ ਸੀ ਜਾਂ ਨਹੀਂ ਗਿਆ ਸੀਗਾ। ਲੇਕਿਨ ਜਿਵੇਂ ਕਿ ਉਹ ਗਰੀਬ ਪਰਿਵਾਰ ਦੇ ਕੁਝ ਬੰਦੇ ਬੱਚੇ ਸਨ ਅਤੇ ਬੇਟਾ ਉਸੇ ਵੇਲੇ ਆਪਣੀ ਕਾਰ ਲੈ ਕੇ ਉਹਨਾਂ ਨੂੰ ਉੱਥੋਂ ਬਾਈ ਚਾਂਸ ਹੀ ਗੱਡੀ ਵੀ ਉਰੇ ਖੜ੍ਹੀ ਸੀਗੀ ਅਤੇ ਲੈ ਕੇ ਗਿਆ ਹੈਗਾ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜਾ ਕੇ ਕੀਤਾ ਗਿਆ, ਉਹਨਾਂ ਨੂੰ ਹੋਸਪਿਟਲਾਈਜ਼ ਕਰਵਾਇਆ ਉਹਨੇ ਬੇਟੇ ਨੇ ਇੱਕ ਇਨਸਾਨੀਅਤ ਬੇਸ 'ਤੇ ਆਪਣਾ ਫਰਜ਼ ਸਮਝਦੇ ਹੋਏ ਕਿ ਹਾਂ, ਅਸੀਂ ਆਪ ਦਾਖਲ ਕਰਵਾਇਆ ਉਹਨਾਂ ਨੂੰ ਬੱਚਿਆਂ ਨੂੰ, ਔਰ ਬੱਚਿਆਂ ਦਾ ਉਹ ਕੀਤਾ ਟਰੀਟਮੈਂਟ ਵੀ ਉੱਥੇ ਸ਼ੁਰੂ ਕਰਵਾਇਆ, ਬਲਕਿ ਪਰਿਵਾਰ ਨੂੰ ਵੀ ਧਰਾਸ ਬਣਵਾਈ ਜਿੰਨੀ ਵੀ ਹੋ ਸਕੀ।
ਤੁਸੀਂ ਆਪ ਦਾਖਲ ਕਰਾਇਆ?
ਅਤੇ ਪਰ ਪਿਛਲੇ ਟਾਈਮਾਂ ਤੋਂ ਕੁਛ ਇਸ ਤਰ੍ਹਾਂ ਦਾ ਵੀ ਹੋ ਰਿਹਾ, ਹੁਣ ਇਹ ਨਹੀਂ ਪਤਾ ਕਿ ਕੌਣ ਹੈ। ਹਰ ਦੂਜੀ ਤੀਜੀ ਦੁਕਾਨ ਦੇ ਉੱਤੇ ਹੀ ਕੁਛ ਨਾ ਕੁਛ ਇਸ ਤਰ੍ਹਾਂ ਦੀਆਂ ਘਟਨਾਵਾਂ ਪਹੁੰਚ ਜਾਂਦੀਆਂ ਨੇ। ਕਸਟਮਰ ਸਾਡਾ ਰੱਬ ਹੈ, ਗਾਹਕ ਸਾਡਾ ਪਰਮਾਤਮਾ ਹੈ। ਅਸੀਂ ਉਸ ਨੂੰ ਤੋਂ ਕਮਾਈ ਕਰਨੀ ਹੁੰਦੀ ਹੈ, ਅਸੀਂ ਉਹ ਸਾਨੂੰ ਰੋਟੀ ਦਿੰਦਾ, ਰੋਜੀ ਦੇਣ ਵਾਲਾ ਸਾਡਾ, ਅਸੀਂ ਉਸ ਨਾਲ ਗਲਤ ਨਹੀਂ ਕਰਦੇ ਨਾ ਹੀ। ਹਾਂ, ਮਿਸ ਹੈਪਨਿੰਗ ਕਿਤੇ ਹੋ ਵੀ ਸਕਦੀ ਹੈ, ਮੈਂ ਇਸ ਚੀਜ਼ ਤੋਂ ਵੀ ਉਹ ਨਹੀਂ ਕਰਦਾ, ਲੇਕਿਨ ਮੇਰੀ ਦੁਕਾਨ ਤੋਂ ਹੋਈ ਹੈ ਜਾਂ ਨਹੀਂ ਹੋਈ ਇਸ ਚੀਜ਼ ਬਾਰੇ ਕੋਈ ਉਹ ਨਹੀਂ ਹੈ।
ਕੋਈ ਸਖਤੀ ਤੁਸੀਂ ਵੀ ਕੀਤੀ, ਕੋਈ ਪਤਾ ਲੱਗਿਆ ਕੀ ਚੀਜ਼ ਸੀ ਉਹ ਕਿ ਜਿਸ ਤਰ੍ਹਾਂ ਦੇ ਬੱਚੇ
ਨਹੀਂ, ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੋਇਆ ਹੀ ਨਹੀਂ ਹੈਗਾ। ਮਤਲਬ ਵੀ ਸਾਡੇ
ਕੀ ਲੈ ਕੇ ਕੀ ਗਏ ਸੀ ਤੁਹਾਡੇ ਤੋਂ?
ਕਿਸ ਟਾਈਪ ਦਾ ਫੂਡ ਲੈ ਕੇ ਗਏ ਸੀ?
ਉਹਨਾਂ ਦਾ ਕਹਿਣਾ ਸੀਗਾ ਕਿ ਵੀ ਅਸੀਂ ਬਰਥਡੇ ਕੇਕ ਲੈ ਕੇ ਜਿਸਨੇ ਜਿਹੜਾ ਆਇਆ ਸੀ, ਪਰ ਹੁਣ ਉਹ ਸਾਡੀ ਦੁਕਾਨ ਤੋਂ ਗਿਆ ਜਾਂ ਨਹੀਂ ਗਿਆ, ਕਿਹੜੀਆਂ ਉਹਦੇ ਪਿੱਛੇ ਕੁਛ ਤਾਕਤ ਕੋਈ ਹੋਰ ਕੋਈ ਨਹੀਂ ਜੀ, ਬਿਲਕੁਲ ਫਰੈਸ਼ ਸਾਡਾ ਦੁਕਾਨ 'ਤੇ ਸਾਰਾ ਤਕਰੀਬਨ।
ਤੁਸੀਂ ਫਰੈਸ਼ ਬਣਾਇਆ ਸੀ ਜਾਂ ਪੁਰਾਣਾ ਤਾਂ ਨਹੀਂ ਸੀਗਾ?
ਹੁਣ ਵੀ ਤੁਸੀਂ ਦੇਖ ਲਓ, ਮੇਰੇ ਕੋਲ 3-4 ਪੀਸਾਂ ਤੋਂ ਵੱਧ ਨਹੀਂ ਉਹ ਲੱਗੇ ਹੁੰਦੇ ਕਾਊਂਟਰ 'ਤੇ।
ਜਾਣਕਾਰੀ ਵਿੱਚ ਕਿੰਨੇ ਬੱਚੇ ਹੈ? ਤੁਸੀਂ ਜਿੱਦਾਂ ਕਹਿ ਰਹੇ ਹੋ ਅਸੀਂ ਐਡਮਿਟ, ਕਿੰਨੇ ਬੱਚਿਆਂ ਦੀ ਆਏ ਸੀ, ਬਿਮਾਰ ਹੋਏ ਆ?
ਉਸ ਵੇਲੇ ਟੋਟਲ ਕੋਈ 13-14 ਪਰਸਨ ਸੀਗੇ ਜੋ ਮੈਨੂੰ ਬੇਟੇ ਨੇ, ਮੈਂ ਖੁਦ ਇੱਕ ਪੇਸ਼ੈਂਟ ਹਾਂ, ਡਿਪਰੈਸ਼ਨ ਪੇਸ਼ੈਂਟ ਹਾਂ, ਅਤੇ ਮੈਂ ਡਿਊਟੀ 'ਤੇ ਘੱਟ ਹੀ ਰਹਿੰਦਾ, ਬੇਟਾ ਹੀ ਦੇਖਦਾ ਜ਼ਿਆਦਾ ਕਾਰੋਬਾਰ ਨੂੰ।
ਤੁਸੀਂ ਕਿੰਨੇ ਬੱਚਿਆਂ ਨੂੰ ਦਾਖਲ?
ਪਰ ਬੇਟੇ ਨੇ ਜੋ ਮੈਨੂੰ ਦੱਸਿਆ, ਉਦੋਂ ਤੋਂ ਮੈਨੂੰ ਜਾਣਕਾਰੀ ਮਿਲੀ, ਉਹਨੇ ਕਿਹਾ ਵੀ 13-14 ਬੰਦੇ ਦੇ ਸ਼ਾਇਦ ਸੀਗੇ ਅਤੇ ਬਟ ਉਹ ਫੂਡ ਮੇਰੀ ਦੁਕਾਨ ਤੋਂ ਗਿਆ ਸੀ। ਇਸ ਬਾਰੇ ਮੈਂ ਨਹੀਂ, ਕਿਉਂਕਿ ਮੈਂ ਬੜੀ ਕੇਅਰ ਨਾਲ ਪਿਛਲੇ ਲੰਮੇ ਸਮੇਂ ਤੋਂ ਲੰਮੇ ਹੋ ਸਕਦਾ ਮੈਨੂੰ ਹੁਣ ਕਿਸ ਬਾਰੇ ਕੋਈ ਉਹ ਨਹੀਂ ਹੈ।
ਕੋਈ ਲੱਗਦਾ ਕਿਸੇ ਨੇ ਕੋਈ ਸ਼ਰਾਰਤ ਕੀਤੀ ਹੋਵੇ? ਕੋਈ ਸ਼ਰਾਰਤ?
ਮੈਂ ਸਹਾਰਾ ਹੋਸਪਿਟਲ 'ਚ ਬੇਟੇ ਨੇ ਕਰਵਾਇਆ ਅਤੇ ਉਸ ਹਾਂ, ਬੱਚੇ ਵੀ ਪੂਰਾ ਪੂਰਾ ਉਹਨਾਂ ਦਾ ਜੋ ਵੀ ਸੀਗਾ ਉੱਥੇ ਅਸੀਂ ਆਪਣੀ ਇਨਸਾਨੀਅਤ ਨੂੰ ਨਿਭਾਉਂਦੇ ਰਹੇ ਅਤੇ ਪੂਰਾ ਉਹਨਾਂ ਨਾਲ ਕੋਆਪਰੇਟ ਕੀਤਾ, ਆਪਣਾ ਇੱਕ ਇਨਸਾਨੀਅਤ ਬੇਸ 'ਤੇ ਫਰਜ਼ ਸਮਝ ਕੇ ਵੀ ਮੈਂ ਕਿ ਮੇਰੀ ਇਹੀ ਸੋਚ ਸੀਗੀ ਕਿ ਵੀ
ਤੁਸੀਂ ਕਿੱਥੇ ਦਾਖਲ ਕਰਾਇਆ ਸੀ ਬੱਚਿਆਂ ਨੂੰ? ਬਾਅਦ ਚ ਪਤਾ ਕਰਾਇਆ ਸੀ ਕਿ ਠੀਕ ਹੈ ਬੱਚੇ?
ਠੀਕ ਹੈ ਜੀ, ਠੀਕ ਹੈ ਜੀ, thank you.
ਇੱਦਾਂ ਰਹੇ। ਖੁਦ ਮੈਂ ਨਹੀਂ ਧਿਆਨ ਦੇ ਸਕਦਾ ਸੀਗਾ ਪੂਰਾ, ਫਿਰ ਵੀ ਮੈंने ਅੱਜ ਵੀ ਮੈਂ ਕਿਧਰੇ ਉਹ ਨਹੀਂ ਹੋਇਆ, ਮਿਸ ਨਹੀਂ ਹੋਇਆ, ਮੈਂ ਕਾਊਂਟਰ 'ਤੇ ਹਾਜ਼ਰ ਹਾਂ,
ਠੀਕ ਹੈ ਜੀ, thank you,
ਠੀਕ ਹੈ ਜੀ,
ਸਰੀਰ ਨਾ ਠੀਕ ਹੋਣ ਦੇ ਬਾਵਜੂਦ ਵੀ।
ਠੀਕ ਹੈ।
thank you sir, thank you.